ਬਜੀ ਫਿਰ ਅੱਜ ਤਿੰਨਾਂ ਦੀ ਪਹੁੰਚ ਫਰੀ
ਫਰੀ ਫਰੀ ਫਰੀ ਸਾਰੀਆਂ ਦੀ ਅੱਜ 100 ਕਿਲੋਮੀਟਰ ਫਰੀ ਤਿੰਨਾਂ ਦੀ ਅੱਜ।
ਆਹ ਨੀਲੀ ਰਾਵੀ ਦੀ ਕੋਠੇ ਜਿੱਡੀ ਕਿੰਨੇ ਦੀ ਪਹੁੰਚ ਕਰੇਗਾ?
ਐਵੇਂ ਕੋਟ। ਹਾਂਜੀ, ਡੇਢ ਚ, ਡੇਢ ਚ ਪਹੁੰਚ ਕਰ ਦਾਂਗੇ, 45 ਚ ਕਰ।
ਕਿੰਨੇ ਦੀ ਪਹੁੰਚ ਕਰ ਦੇਗਾ ਇਹ? 1.5 ਲੱਖ ਦੀ ਪਹੁੰਚ 100 ਕਿਲੋਮੀਟਰ ਤੱਕ, 20 ਸੇਰੀਆਂ।
ਹਾਂ, ਡੇਢ ਤੋਂ, ਹਾਂ, 100 ਕਿਲੋਮੀਟਰ ਫਰੀ। 20 ਸੀਰੀਆਂ ਦੁੱਧ ਵਾਲੀਆਂ ਅੱਜ ਤਾਂ, ਤੇ 15-16 ਕਿਲੋ ਤਾਂ ਦੂਜੀ ਝੋਟੀ ਵੀ ਦਊਗੀ, ਦੂਸਰਾ ਸੂਆ ਵੀ ਆਪਣੀ ਆ।
ਕਿਆ ਓਕੇ। ਆਹ ਕਿੰਨੇ ਚ ਪਹੁੰਚ?
ਇਹ ਮੰਨ ਕੇ ਆਪਾਂ 45 ਚ ਪਹੁੰਚ ਕਰ ਦਾਂਗੇ।
ਓਕੇ, 1,45,000 ਚ।
ਹਾਂ, ਆ ਸਵਾ ਚ ਪਹੁੰਚ ਕਰ ਦਾਂਗੇ ਇੱਕ ਚ, ਆ 100, ਆ 1.25 ਲੱਖ ਚ ਪਹੁੰਚ ਕਰਾਂਗੇ।
ਚੱਲ ਕੋਈ ਨਹੀਂ, ਠੀਕ ਆ, 1.25 ਲੱਖ ਚ ਨੀਲੀ ਰਾਵੀ ਦੀ ਕੱਟੀ, ਦੂਜਾ ਸੂਆ, ਲੋਲੀ ਬੋਲੀ।
ਨੀਲੀ ਦੂਜਾ ਸੂ ਲੋਲੀ ਬੋਲੀ ਜਮਾ ਹੀ ਭੈਣ ਕੇ ਭਰਾ ਹੁਣ ਗਲੇ।
ਬਾਕੀ ਸੱਜਣੋ ਤੁਸੀਂ ਕਾਲ ਲਾ ਲਿਓ, ਪਤਾ ਨਹੀਂ ਤੁਹਾਡਾ ਸੌਦਾ ਕਿੱਥੇ ਹੋ ਜੇ, ਹਨਾ।
ਹਾਂ, ਕਿੱਥੇ ਹੋ ਜੇ ਬਿਲਕੁਲ।
ਧੰਨਵਾਦ ਸੱਜਣੋ, ਵੀਡੀਓ ਵੇਖਿਓ ਐਂਡ ਤੱਕ ਜਿਉਂਦੇ ਵਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਆ ਗਿਆ। ਮਿਰਜੇ ਕੇ ਨਗਰ ਦੇ ਵਿੱਚੋਂ ਤੁਹਾਨੂੰ ਬਚੀ ਦੇ ਕੋਲੋਂ 3-4 ਐਨੀਮਲ ਵਿਕਰੀ ਵਾਲੇ ਵਿਖਾਵਾਂਗੇ। ਦੋ ਮੱਝਾਂ ਝੋਟੀਆਂ ਸੱਜਣੋਂ ਗੱਭਣਾਂ ਤੇ ਇੱਕ ਸੂਈ ਸਵਾਈ ਨੀਲੀ ਰਾਵੀ ਦੀ ਝੋਟੀ।
ਨਹੀਂ, ਗੱਬਣ ਗੱਬਣ ਗੱਬਣ, ਇਹ ਵੀ ਗੱਬਣ ਆ।
ਇਹ ਵੀ ਗੱਭਣੀ ਹਜੇ, ਤੇ ਬੱਚਾ ਕਿਹੜੀ ਦਾ ਫੜੀ ਫਿਰਦਾ?
ਹਾਂ, ਉਹ ਪਰਲੀ ਦਾ ਸੀਗਾ, ਨਾਲ ਦੀ ਦਾ, ਉਹ ਨਹੀਂ ਹਜੇ ਵੇਚਦੇ, ਉਹ ਆਪਾਂ ਰੋਕ ਕੇ ਵੇਚਾਂਗੇ ਕੁਲਦੀਪ ਸਿੰਘ।
ਉਹ ਨਾਲ ਦੀ ਆ। ਓਕੇ ਓਕੇ, ਤਿੰਨੇ ਹੀ ਗੱਭਣਾਂ।
ਹਾਂ ਹਾਂ
ਠੀਕ ਆ, ਧੰਨਵਾਦ। ਇਹਦੇ ਤੋਂ ਕਰੀਏ ਫਿਰ ਸ਼ੁਰੂ। ਆਜੋ ਸੱਜਣੋ, ਇਹਦੇ ਤੋਂ ਤੁਹਾਨੂੰ ਡਿਟੇਲ ਲੈ ਕੇ ਸ਼ੁਰੂ ਕਰਦੇ ਆਪਾਂ ਵੀਡੀਓ। ਬਚੀ ਅੱਜ ਨਗੀਨੇ ਲਿਆਇਆ ਪੱਟ ਕੇ ਕਿਤੋਂ। ਨਗੀਨੇ ਇਸ ਕਰਕੇ ਕਿ ਕੱਦ ਕਾਠ ਦੀ ਗੱਲ ਕਰੀਏ ਤਾਂ ਅੱਜ ਮਈਆਂ ਵੱਡੇ ਕੱਦ ਕਾਠ ਦੀਆਂ ਆ ਵੀ। ਮੈਂ ਦਾ ਕੋਈ ਓੜਾ ਬੰਨਾ ਨਹੀਂ, ਮੋਹਰਾ ਦੀ ਬੜੀ ਚੰਗੀ, ਬੜਾ ਚੰਗਾ ਦੁੱਧ ਇਹਦੇ ਮਾਲਕਾਂ ਨੇ ਵੀਰ ਨੂੰ ਦੱਸਿਆ। ਤੇ ਸੱਜਣੋ ਨੀਲੀ ਦਾ ਤਾਂ ਫਿਰ ਹੁਣ ਗੈਸ ਗੁੱਸ ਤੁਸੀਂ ਆਪੇ ਲਾ ਲਿਓ। ਜਿਹੜੀ ਵੀ ਪਸੰਦ ਆ ਗਈ, ਹਜੇ ਵੀ ਰਿਕੁਐਸਟ ਬੇਨਤੀ ਹੈ ਵੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਜਿਹੜੀ ਵੀ ਤੁਹਾਡੇ ਦਿਲ ਲੱਗ ਗਈ। ਤਿੰਨਾਂ ਦਾ ਲੇਖਾ ਜੋਖਾ ਲੈ ਦਿੰਨਾ, ਆ ਕੇ ਵੇਖ ਲਿਓ। ਆ ਹਾਥੀ 'ਚ ਨਹੀਂ ਜਾਣੀ, ਮਹਿੰਦਰਾ ਪਿਕਅਪ 'ਚ ਜਾਊਗੀ, ਬਹੁਤ ਚੰਗੀ ਵੱਡੀ ਮੈਂ ਆ। ਆ ਵੀ ਮੈਂ ਦਾ ਕੋਈ ਓੜਾ ਬੰਨਾ ਨਹੀਂ। ਆਜੋ ਲਈਏ ਡਿਟੇਲ ਬਚੀ ਮਿਰਜੇ ਕਲੇ। ਹਾਂਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੁਲਦੀਪ ਜੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸ ਬਾਈ ਕਿੱਦਾਂ ਘਰ ਪਰਿਵਾਰ ਦਾ ਦੱਸ ਕਿੱਦਾਂ ਹਾਲ ਚਾਲ?
ਮੇਰਾ ਸਤਿਗੁਰ ਦੀਆਂ ਤੂੰ ਚੜ੍ਹਦੀ ਕਲਾ, ਚੜ੍ਹ
ਚੜ੍ਹਦੀ ਕਲਾ, ਬਾਬਾ ਨਾਨਕ ਰੱਖੇ ਬਾਈ ਪ੍ਰਮਾਤਮਾ, ਹਨਾ।
ਸ਼ੁਕਰ ਆ, ਧੰਨ ਧੰਨ ਬਾਬਾ।
ਹਾਂ, ਸ਼ੁਕਰ ਆ। ਤੇ ਹੋਰ ਦੱਸੋ ਕਿਵੇਂ ਆ?
ਬਸ ਮਿਹਰ ਬਾਬੇ ਨਾਨਕ ਦੀ, ਸਭ ਤੋਂ ਵੱਡਾ ਕਹਿੰਦਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਮੇਰੀ ਚਾਹੀਦੀ ਬਾਬੇ ਨਾਨਕ ਦੀ ਕਿਰਪਾ, ਨਾਨਕ ਰਾਖੀ
ਆ ਜੇ ਉਹਦੀ ਨਿਗਾਹ ਸਵੱਲੀ ਆ ਤਾਂ ਸਾਰਿਆ ਕੁਝ ਵਿੱਚ ਹੀ ਆ, ਹਨਾ?
ਵਿੱਚ ਹੀ ਆ ਸਾਰਾ ਕੁਝ ਸਹੀ ਆ। ਹਨਾ ਬਿਲਕੁਲ ਬਾਈ ਜੀ।
ਤੇ ਆਪਣਾ ਐਡਰੈਸ ਦੱਸਣਾ।
ਪਿੰਡ ਮਿਰਜ਼ੀਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਆਪਣਾ ਪਿੰਡ ਹੀ ਆਉਂਦਾ। 82649 82204 ਬਾਈ ਜੀ।
82649 ਤੇ 82204, ਇਹਦੇ ਤੇ ਕਰੇ ਸੰਪਰਕ, ਬਚੀ ਮਿਰਜੇ ਕਲੇ ਨਾ।
89204 ਜੀ, ਸੰਪਰਕ ਕਰ ਲਏ। ਹਾਂਜੀ ਬਿਲਕੁਲ ਬਿਲਕੁਲ। ਬਾਕੀ ਤਾਂ ਭੈਣ ਭਰਾ ਬਹੁਤ ਜਾਣਨ ਲੱਗ ਪਏ ਆ ਹਨਾ, ਤੇ ਬਹੁਤ ਫੋਨ ਕਰਦੇ ਰਹਿੰਦੇ ਡੇਲੀ ਵਾਂਗੂ ਵੀ ਮੈਂ ਲੈ ਕੇ ਦੇ ਕੋਈ, ਮੈਂ ਚੰਗੀ ਲੈ ਕੇ ਦੇ ਦੁੱਧ ਕਰਕਾਟ ਵਾਲੀ ਫੁੱਲ।
ਹਾਂ ਹਾਂ, ਅੱਜ ਪੱਟਤੀਆਂ ਰਿਕਾਰਡ ਵਾਲੀਆਂ।
ਤੇ ਅੱਜ ਭੈਣ ਭਰਾਵਾਂ ਨੂੰ ਹਾਂ ਪੂਰੀਆਂ ਚੋਟੀ ਦੀਆਂ ਮੱਝਾਂ ਆਈਆਂ ਆਪਣੇ ਕੋਲ, ਪੂਰੀਆਂ ਵੱਡੀਆਂ ਵੇਟ ਵਾਲੀਆਂ ਫੁੱਲ ਆਈਆਂ ਪੂਰੀਆਂ, ਤੇ ਲੇਵੇ ਭਾਂਡੇ ਵਾਲੀਆਂ ਖੁੱਲੇ ਵਾਲੀਆਂ ਆਈਆਂ।
ਹਾਂ, ਤੇ ਦੇਣੀਆਂ ਵੀ ਭਾ ਨਾ।
ਭਾਅ ਨਾਲ ਦਵਾਂਗੇ ਭੈਣ ਭਰਾਵਾਂ ਨੂੰ ਆਪਾਂ।
ਚੱਲ ਧੰਨਵਾਦ ਤੇਰਾ।
ਹਾਂ
ਤੇ ਇਹਦਾ ਕੀ ਲੇਖਾ ਜੋਖਾ, ਸੂਆ ਕਿਹੜਾ, ਇੱਥੋਂ ਸ਼ੁਰੂ ਕਰੀਏ।
ਇਹ ਮਾਲਕ ਨੇ ਤੀਜਾ ਸੂਆ ਦੱਸਿਆ ਕੁਲਦੀਪ ਇਹਦਾ, ਠੀਕ ਆ।
ਹਾਂ ਨਹੀਂ ਠੀਕ, ਇੱਥੇ ਹੀ ਆ।
ਝੂਠ ਕਾਹਤੋਂ ਮਾਰਨਾ ਯਾਰ, ਐਵੇਂ ਕਹਿ ਦੇਣਾ ਇਹਨੂੰ ਦੂਸਰਾ ਬਣਾ ਦੇਣਾ, ਦੂਸਰਾ ਵੀ ਚੱਲਦੀ ਹੈ ਜੇ ਕਹੇ ਤਾਂ ਤੀਸਰਾ ਸੂਆ ਹੀ ਆ ਝੋਟੀ ਇਹ।
ਹਾਂ, ਮਾੜੀ ਜੀ ਨੇੜੇ ਹੋ ਕੇ ਖੜੀ ਇਹਦੇ ਕੱਦ ਕਾਠ ਤੇ, ਵੱਡੀ ਆ ਤੇਰੇ ਨਾਲ, ਤੇ ਉੱਤੋਂ ਦੀ ਤੇਰੀ ਬਾਂਹ ਤਾਂ ਨਹੀਂ ਜਾਣੀ ਦੂਜੇ ਪਾਸੇ।
ਮੈਂ ਕਹਿੰਦਾ ਵੱਡੀ ਆ ਮੇਰੇ ਨਾਲ, ਬਹੁਤ ਵੱਡੀ ਆ ਮੇਰੇ ਨਾਲ ਤਾਂ। ਬਾਕੀ ਨਹੀਂ ਜਾਣੀ ਕਿੱਥੇ, ਨਹੀਂ ਹਜੇ ਪੂਰੀ ਨਹੀਂ ਆਂਦੀ ਹਜੇ।
ਕਿਆ ਬਾਤਾਂ ਨੇ। ਹਾਂ, ਸੂਆ ਤੀਜਾ,
ਤੇ ਬਾਕੀ ਕੱਟੀ ਝੋਟੀ ਚੰਗੀ ਬਹੁਤ ਆ। ਤੀਜਾ ਬਿਲਕੁਲ ਬਾਈ ਜੀ ਤੀਜਾ ਸੂਆ। ਪੈਠ ਪੂਰਾ ਬਹੁਤ ਲੱਗਿਆ, ਚਵਾਈ ਵੀ ਉਹਦੇ ਧਾਰਾਂ ਮਾਰ ਕੇ ਲਿਆਂਦੀ ਆ, ਬਹੁਤ ਸੋਹਣੀਆਂ ਚਵਾਈ ਆ। ਤੇ ਦਿਨ ਹਜੇ ਮੇਰੇ ਸਾਹ ਯਾਰ 5-7 ਲਊਗੀ, 10 ਵੀ ਲੈ ਸਕਦੀ ਆ ਕੁਲਦੀਪ ਯਾਰ।
ਦਿਨ ਕਿੰਨੇ ਪਏ ਆ? ਲੈ ਜੂਗੀ ਹਫਤਾ ਹਨਾ,
ਸਾਂਭਣੀ ਪੈਣੀ ਆ ਟਿਕਾ ਕੇ ਝੋਟੀ ਇਹ, 10 ਦਿਨ ਸਾਂਭ ਲਏ ਯਾਰ।
10 ਦਿਨ ਸਾਂਭ ਲਏ ਅਗਲਾ।
ਬਾਕੀ ਦੁੱਧ ਬਹੁਤ ਦੱਸਿਆ ਮਾਲਕ।
ਦੁੱਧ ਦਾ ਕੀ ਲੇਖਾ ਜੋਖਾ ਦੱਸਿਆ ਤੀਜੇ ਸੂਏ ਵਾਲੀ ਨੀਲੀ ਰਾਵੀ ਦਾ?
ਮਾਲਕ ਨੇ ਬਈ 17 ਤੋਂ 18 ਲੀਟਰ ਚੋਇਆ ਦੁੱਧ ਉਹਨਾਂ ਨੇ।
ਠੀਕ ਆ, ਦਿੱਤਾ ਵੀ ਹੋਊਗਾ ਯਾਰ, ਮੱਝ ਵੀ ਕਹਿੰਦੀ ਆ ਹਨਾ।
ਹਾਂਜੀ ਦਿੱਤਾ ਵੀ ਆ 17 ਤੋਂ। ਮੈਂ ਕਹਿੰਦਾ ਯਾਰ ਕੁਲਦੀਪ ਕਿੱਡੀ ਪੈਠ ਪੂੜਾ ਵੇਖ ਤੂੰ ਕਿੱਡਾ ਚੌੜਾ ਯਾਰ, ਹੈ ਦਊ ਕਿਹੜੀ ਫਿਰ ਇਦੂ ਉੱਤੇ।
ਜੇ ਯਾਰ ਇਹਨੇ ਨਾ ਦੁੱਧ ਦਿੱਤਾ ਇਹਨਾਂ ਤੇ ਦੇਊ ਕਿਹੜੀ?
ਬਾਕੀ ਸਾਂਭ ਲੈ ਭੈਣ ਭਰਾ, ਚੰਗੀ ਬਹੁਤਾ ਕੱਟੀ।
ਹਾਂ
ਮੈਂ ਉਧਰ ਦਿੰਦਾ ਨਹੀਂ, ਚਾਹੇ ਉਧਰ ਉੜ ਜਾਂਦਾ ਇੱਧਰ ਉੜ ਜਾ, ਹੈ ਏਡੀ ਵੱਡੀ ਚੌੜੀ।
ਵਾਕਿਆ ਹੀ। ਤੇ ਇਹ ਟੀਕੇ ਤੋਂ ਗੱਭਣਾ ਕਿਵੇਂ ਆ?
ਨਹੀਂ ਮਾਲੀ ਤੋਂ ਗੱਭਣ ਕਰਾਈ ਆ ਬਾਈ ਉਹਨਾਂ ਨੇ।
ਅੱਛਾ
ਹਾਂ ਚੰਗੇ ਮਾਲੀ ਤੋਂ ਕਰਾਈ ਆ, ਟੀਕਾ ਚੰਗਾ ਭਰਾਇਆ ਉਹਨਾਂ ਨੇ।
ਓਕੇ, ਠੀਕ ਆ ਠੀਕ।
ਹਾਂ ਉਹ ਕਹਿੰਦੇ ਬਈ ਠੰਡੀ ਸੀਲ ਬਹੁਤ ਆ, ਮਿਲਦੀ ਵੀ 7 ਮਹੀਨਿਆਂ ਦੇ ਤੱਕ ਮਿਲਦੀ ਹੈ ਪੂਰੀ।
ਨਹੀਂ ਸੁਭਾਅ ਹੀ ਦੱਸੀ ਜਾਂਦਾ ਮੈਂ ਦਾ।
ਸਮਾਈ ਬਹੁਤ, ਹਾਂ ਸੁਭਾਅ ਵੀ ਬਹੁਤ ਚੰਗਾ, ਠੰਡੀ ਵੀ ਹੈ, ਜਵਾਕ ਲੈ ਕੇ ਤੁਰਿਆ ਫਿਰੇ ਕੁਲਦੀਪ ਯਾਰ ਕੋਈ ਯਾਰ ਲੈ, ਹੈ ਬਹੁਤ ਠੰਡੀ ਸੀਲ ਆ ਯਾਰ।
ਹਾਂ ਬਾਹਲੀ ਪਿਆਰੀ ਆ, ਸਾਂਭੀ ਵੀ ਬਹੁਤ ਆ ਕਹੇ ਸੱਜਣ।
ਸਾਂਭੀ ਵੀ ਬਹੁਤ ਆ ਬਈ, ਸ਼ੌਂਕ ਨਾਲ ਸਾਂਭੀ ਕਿਸੇ ਨੇ ਵੱਡੇ ਵੀਰ।
ਹਾਂ ਹਾਂ ਕੱਢ।
ਤੋਰ ਕਰਾ ਦਈਏ
ਤੇ ਬਾਕੀ ਥਣ ਤੂੰ ਕਹਿਣਾ ਧਾਰਾਂ ਮਾਰੀਆਂ ਭਾਰਪੂਰ ਦੀ।
ਭਾਰ ਦੀ ਤਾਂ ਬਾਈ ਓਕੇ ਆ ਉਹਨਾਂ ਨੇ ਕਿਹਾ ਮਾਲਕਾਂ ਨੇ, ਹਨਾ।
ਠੀਕ ਆ।
ਮੇਰੇ ਕੋਲ ਤਾਂ ਰਾਤ ਆਈ ਹੈ, ਮੇਰੇ ਕੋਲ ਤਾਂ ਨਹੀਂ ਭਾਰ ਦਿਖਾਇਆ ਹਨਾ।
ਹਾਂ
ਮੈਂ ਇੱਕ ਦਿਨ ਚ ਕਈ ਕਹਿ ਦਊਂਗਾ ਹਨਾ ਬਾਈ, ਬਿਲਕੁਲ ਸਹੀ ਆ ਨਾ ਗੱਲ।
ਬਿਲਕੁਲ ਸਿਆਣੀ ਗੱਲ ਆ।
ਹਾਂ
ਚੱਲ 2-3 ਦਿਨ ਦੀ ਗਾਰੰਟੀ ਦੇ ਦਿਆਂਗੇ।
ਹਾਂ 2 ਦਿਨ ਦੀ ਗਾਰੰਟੀ ਦੇ ਦਾਂਗੇ ਆਪਾਂ ਇਹਦੀ, ਠੀਕ ਆ।
ਓਕੇ ਓਕੇ।
ਹਾਂ
ਤੇ ਬਾਕੀ ਸਮਾਨ ਤਾਂ ਮੈਂ ਹੁਣ ਸੂਈ ਪੈਣੀ ਆ
ਸੂਈ ਪੈਣੀ ਆ ਹੁਣ, ਸੂਈ ਚ ਹੈਗੀ ਆ ਬਾਈ ਹਨਾ।
ਬਸ।
ਹਾਂ ਤੇ ਰਾਤ ਆਈ ਆ, ਹੁਣ ਰਾਤ ਤਾਂ ਨਹੀਂ ਮੇਰੇ ਕੋਲੇ ਭਾਰ ਦਿਖਾਇਆ ਐਵੇਂ ਆਪਾਂ ਕਹੀਏ ਕਿ ਹਨਾ।
ਠੀਕ ਆ,
ਹਾਂ ਬੈਠੀ ਦੀ ਆਪਾਂ ਵੀਡੀਓ ਵੀ ਬਣਾ ਲਾਂਗੇ ਅੱਜ ਰਾਤ ਨੂੰ, ਦਿਖਾ ਦਾਂਗੇ, ਠੀਕ ਆ ਬਾਈ।
ਓਕੇ।
ਹਾਂ ਹਨਾ।
ਲੈ ਵੀ ਸੱਜਣੋ, ਪਾਣੀ ਪੀ ਲਿਆ ਕਰਮਾਂ ਵਾਲੀ ਨੇ, ਹਜੇ ਵੀ ਨਹੀਂ ਮੰਨਦੀ, ਕਹਿੰਦੀ ਹੋਰ ਪੀਉਂਗੀ।
ਹਾਂਜੀ ਹਜੇ ਹੋਰ ਹਜੇ ਨਹੀਂ।
ਲੈ ਸੱਜਣੋ, ਤੁਰਦੀ ਦਾ ਕੱਦ ਕਾਠ, ਵੇਲ, ਢਾਂਚਾ ਮਹਿੰ ਦਾ ਚੈੱਕ ਕਰ ਲੋ।
ਮੁੜਨੀ ਮੁਸ਼ਕਲ ਆ ਕੁਲਦੀਪ ਇੱਥੋਂ ਆਉਣਾ
ਹਾਂ ਵੇਖੋ, ਬਚੀ ਦੀਦਾ ਨਹੀਂ, ਕਰ ਲਓ ਚੈੱਕ।
ਆ।
ਕਿਆ ਬਾਤਾਂ, ਬੜੀ ਸਾਂਭੀ ਆ ਕਿਸੇ ਭੈਣ ਭਰਾ ਨੇ, ਉਹਦੇ ਦਿਲੋਂ ਰਿਣੀ ਆ, ਕਿਉਂਕਿ ਜਦੋਂ ਸਾਂਭੀਏ ਨਾ ਸੱਜਣੋਂ ਐਡੇ ਐਡੇ ਹੀਰੇ ਤਾਂ ਅੱਡੀਆਂ ਚੋਟੀਆਂ ਵਾਲਾ ਜ਼ੋਰ ਲੱਗ ਜਾਂਦਾ।
ਹਾਂ
ਗੱਲਾਂ ਕਹਿਣੀਆਂ ਸੌਖੀਆਂ, ਬਹੁਤ ਔਖੇ ਪਸ਼ੂ ਸਾਂਭਣੇ।
ਬਾਈ, ਐਡਾ ਪਸ਼ੂ ਪਾਲਣਾ ਬਹੁਤ ਨਾ ਕੁਲਦੀਪ, ਐਡਾ ਪਸ਼ੂ ਦਾ ਪਾਲਣਾ।
ਮਹਿੰਗਾਈ ਆ ਸੱਜਣੋਂ, ਬਸ ਨਹੀਂ ਕਿਸੇ ਦੇ ਕੋਈ ਐ ਨਹੀਂ, ਸ਼ੌਂਕ ਹੁੰਦਾ ਹਰੇਕ ਬੰਦੇ ਨੂੰ, ਪਰ ਕਰੀਏ ਕੀ, ਮਹਿੰਗਾਈ ਬਹੁਤ ਲੱਕ ਤੋੜਦੀ ਆ ਤੇ ਫਿਰ ਨਹੀਂ ਸਾਂਭਦੀ, ਨਹੀਂ ਮੁੜਦੀ।
ਹਾਂ, ਸ਼ੌਂਕ ਬਹੁਤ ਆ। ਮੁੜਦੀ ਮਸਾਂ, ਮੁੜੀ ਮਸਾਂ ਇਹਨੇ ਥਾਂ ਚੋਂ।
ਵਾਕਈ ਰੇਲ ਗੱਡੀ ਦੇ ਡੱਬੇ ਜੱਡੀ ਆ,
ਮਗਰੋਂ ਲੇਵਾ ਲੂਆ ਦਿਖਾ ਬਾਈ, ਹੁਣ ਸਾਰੇ ਪਾਸੇ ਘੁਮਾਰੀ ਬਾਈ ਬਣ ਕੇ।
ਇਹਦਾ ਬਹੁਤ ਢੱਲਾਂ ਕੱਢੂਗੀ।
ਹਾਂ,
ਕੱਢਣ ਵਾਲੀ ਤਾਂ ਬਾਹਰ ਸੀ, ਪਰ ਨਹੀਂ ਰਹਿਣੀ ਦੇ, ਇੱਥੇ ਬੰਦ ਏ।
ਬਾਹਰ ਰਹਿਣ ਦੇਗੇ ਹਨਾ। ਹਾਂ
ਵੇਖੋ, ਜਿਉਂਦੀ ਰਵੇ ਸੱਜਣੋ, ਇਹੀ ਦੁਆ ਕਰਦੇ ਮਹਾਰਾਜ ਅੱਗੇ।
ਬਿਲਕੁਲ ਬਿਲਕੁਲ
ਤੁਸੀਂ ਵੀ ਪੈਸੇ ਖਰਚਣੇ, ਕਿਹੜੇ ਘਰੇ ਨੀਰ ਪਿਆਉਣਾ ਇਹਨੇ।
ਬਿਲਕੁਲ ਬਿਲਕੁਲ। ਬਾਕੀ ਆਪਦੇ ਪਾਸ ਥਣ ਪਾਸ ਕਰਕੇ ਲੈ ਕੇ ਜਾਣਾ ਹਨਾ ਬਾਈ ਕੁਲਦੀਪ।
ਥਣ ਪਾਸ ਕਰਕੇ ਲੈ ਜਾਣ, ਭਾਰ ਲੋ ਬੇਫਿਕਰੀ।
ਹਾਂ, ਬੇਫਿਕਰੀ ਆ ਹੁਣ ਹਨਾ।
ਲੇਵਾ ਦਾ ਗਾਵਾਂ ਅਮਰੀਕਣਾ ਵਾਂਗੂ ਖੋਲ ਕੇ ਸੂਗੀ ਮੈਂ।
ਬਿਲਕੁਲ ਬਿਲਕੁਲ। ਬਹੁਤ ਸੋਹਣਾ ਹੈ ਨੇ, ਹਜੇ ਲੰਮਾ ਟਾਈਮ ਪਾਉਣਾ ਹਜੇ ਨੇ, ਹਜੇ ਤਾਂ ਕੋਈ ਪੁੜੇ ਵੀ ਨਹੀਂ ਨਮਾਏ ਯਾਰ।
ਹਾਂ, ਆਹ 10 ਦਿਨਾਂ 'ਚ ਜਦੋਂ ਕਈ ਮਈਆਂ ਮੌਕੇ ਤੇ ਹੀ ਬਣਦੀਆਂ।
ਮੌਕੇ ਦੀ ਬਣਦੀਆਂ ਬਾਈ ਕੁਲਦੀਪ।
ਥਣ ਬਹੁਤ ਕੰਮ ਦਾ।
ਬਹੁਤ ਕੰਮ ਦਾ, 100 ਦਾ 100 ਲੱਗਿਆ ਥਣ ਬਾਈ।
ਹਾਂ ਵਾਕਈ ਕਿਆ ਬਾਤ ਆ, ਮੋਟੀ ਮੋਟੀ।
ਚਵਾਈ ਬਹੁਤ ਲੱਗੀ ਆ, ਮੋਟੀ ਮੋਟੀ ਚਵਾਈ ਆ ਜਦੋਂ ਪਾਸ ਕੀਤੀ ਆ ਨਾ ਬਾਈ, ਸਾਹਮਣੇ ਆ ਬਿਲਕੁਲ।
ਠੀਕ ਆ, ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਸੱਜਣੋ। ਇਹ ਵੀ ਪੈਸੇ ਲਾ ਕੇ ਲਿਆਇਆ, ਤੁਸੀਂ ਵੀ ਪੈਸੇ ਲਾ ਲੈਣੇ, ਮੈਂ ਵੀਡੀਓ ਬਣਾਤੀ ਆ।
ਹਾਂ ਬਿਲਕੁਲ, ਨਫਾ ਕੋਈ ਇਹਦੇ ਵਿੱਚੋਂ ਕੋਈ 2-4 ਹਜ਼ਾਰ ਹੋਣਾ
ਠੀਕ ਆ, ਮੈਨੂੰ ਚੰਗੀ ਲੱਗੀ ਆ, ਮੈਂ ਸਿਫਤ ਕੀਤੀ ਆ, ਤੁਸੀਂ ਆ ਕੇ ਆਪਦੀ ਪਸੰਦ ਕਰਕੇ ਖਰੀਦਦਾਰੀ ਕਰ ਲਿਓ।
ਬਿਲਕੁਲ।
ਤੁਹਾਡਾ ਧੰਨਵਾਦ। ਪਰ ਹੀਰਾ ਚੀਜ਼ ਆ।
ਹਾਂ,
ਰੇਟ ਕੀ ਕਰੇਗਾ ਹੁਣ, ਇਹ ਨਾ ਹੋਵੇ ਵਲਗਣਾ ਬਾਲਾ ਵੱਡਾ ਵਾਲੀ।
160 ਕੁਲਦੀਪ ਸਿੰਘ,
ਓਕੇ, 1 ਲੱਖ।
60,000 ਰੁਪਈਆ ਦਾ।
ਠੀਕ ਆ। ਤੇ
ਤੇਰੀ ਵੀਡੀਓ ਵੇਖ ਕੇ ਆਊ, ਲਾਈਕ ਕਰਕੇ ਆਊ, ਸ਼ੇਅਰ ਕਰਕੇ ਆਊਗਾ ਹੈ, 10,000 ਰੁਪਈਆ ਛੋੜ ਕਰੂੰਗਾ ਤੇਰੇ ਲਈ।
ਕਿਆ ਬਾਤ,
ਉਹ ਵੀ ਤੂੰ ਸੱਜਣਾ ਮੇਰਾ ਭਰਾ ਤੂੰ, ਠੀਕ ਆ? ਆਪਣਾ ਮਾਲਕ ਦੀ ਕਿਰਪਾ ਨਾਲ ਪਸ਼ੂ ਤੂੰ ਬਹੁਤ ਵੇਚੀ ਜਾਣਾ ਆਪਣਾ ਵੀਡੀਓ ਤੇ, ਬਹੁਤ ਜ਼ਿਆਦਾ ਵਿਕੀ ਜਾਂਦਾ, ਬਹੁਤ ਕਿਰਪਾ ਮਾਲਕ ਦੀ।
ਧੰਨਵਾਦ, ਧੰਨਵਾਦ ਰੱਬ ਦਾ,
ਐਵੇਂ ਕਹਿ ਦਈਏ ਉਦਣ ਵੀ ਜੋੜਾ ਵੀ ਵਿਕ ਗਿਆ ਨਾਲ ਦੀ ਨਾਲ ਦੀ, ਕਿਦਣ ਪਰਸੋਂ ਚੌਥੇ ਪਾਈ ਆਪਾਂ, ਬਹੁਤ ਸੋਹਣਾ ਵਿਕਿਆ ਜੋੜਾ ਉਦਣ ਵੀ ਆਪਣਾ ਯਾਰ।
ਸ਼ੁਕਰ ਆ। ਠੀਕ ਆ, ਧੰਨਵਾਦ ਰੱਬ ਦਾ, ਹਨਾ।
ਹਾਂ, ਰੋਟੀ ਦਈ ਜਾਂਦਾ ਰੱਬ ਵਧੀਆ ਆਪਾਂ ਨੂੰ, ਪਰਮਾਤਮਾ ਤੋਂ ਆਪਾਂ ਖੁਸ਼ ਹਾਂ ਬਾਈ।
ਠੀਕ ਆ, ਸ਼ੁਕਰ ਆ।
ਹਾਂ,
ਮੈਂ ਤਾਂ ਆਪਦੇ ਉਦੋਂ ਵੀਡੀਓ 'ਚ ਵੀ ਕਿਹਾ ਸੀ ਵੀ ਉਹਦੇ ਲਈ ਵੇਖ ਕੇ ਚੱਲਿਆ ਕਰੀਏ ਜਿਹੜੇ 300 ਦਿਹਾੜੀ ਤੇ ਆ, ਹਨਾ, ਉਹ ਵੀ ਪਰਿਵਾਰ ਪਾਲਦੇ ਆ, ਹੀਰੇ ਆ, ਪਰੀਆਂ, ਇਹਨਾਂ ਦੀ ਸੇਵਾ ਕਰਾਂਗੇ।
300 ਦਿਹਾੜੀ ਤੇ ਜਾਂਦੇ ਆ ਯਾਰ, ਤੇ ਆਪਣੇ ਕੋਲ ਤਾਂ ਪ੍ਰਮਾਤਮਾ ਇਹਨਾਂ ਨੇ ਰੋਟੀ ਦਿੱਤੀ ਆ, ਹੀਰੇ ਆ। ਕਿੱਥੇ ਯਾਰ ਕੁਲਦੀਪ ਤੋਕੜਾਂ ਨੇ ਲਿਆ ਲਿਆ ਕੇ 35 35 30 30 ਹਜ਼ਾਰ ਦੀਆਂ ਗੱਭਣਾਂ ਸਵਾਉਣੀਆਂ, ਫਿਰ 8 ਮਹੀਨੇ ਉਹਨਾਂ ਨੂੰ ਸਾਂਭਣੀ 7 ਹੈ, ਕਿੰਨਾ ਟਾਈਮ ਲੱਗਣਾ ਹੈ।
ਫੇਰ ਵੇਚਦਾ ਹੁੰਦਾ ਸੀ।
ਫੇਰ ਵੇਚਦਾ ਹੁੰਦਾ ਸੀ ਮੈਂ। ਧੂਰ ਕੁੱਟੋ ਪਹਿਲੀ ਮੈਂ ਲੈ ਕੇ ਆਇਆ ਸੀ ਧੂਰ ਕੁੱਟੋ, ਪਤਾ ਨਹੀਂ 30,000 ਰੁਪਏ ਦੀ ਲਿਆਂਦੀ ਸੀ। ਮੈਂ ਕੱਲਾ ਹੀ ਗਿਆ ਸੀਗਾ, ਨਿੱਕਾ ਜਿਹਾ ਹੀ ਉਦੋਂ ਸੀਗਾ।
ਠੀਕ ਆ, ਤੇ ਡੇਢ ਦੀ ਦੇਣੀ ਆ, ਕੋਈ ਹੋ ਜੂ ਛੋੜ ਛੱਪਾ ਕਿ ਨਹੀਂ?
ਹਾਂ, ਕੱਲਾ ਹੀ ਵਗ ਗਿਆ ਸੀਗਾ। ਕਰ ਦਾਂਗੇ ਛੋੜ ਜੱਪਾ ਯਾਰ ਬੰਦਿਆਂ ਨੂੰ ਵੇਖ ਕੇ ਯਾਰ, ਹੋਰ ਮਾਨਤਾਨ ਕਰਾਂਗੇ ਯਾਰ, ਠੀਕ ਆ ਨਾ?
ਅੱਛਾ, ਠੀਕ ਆ, ਠੀਕ ਆ, ਠੀਕ ਆ, ਧੰਨਵਾਦ, ਧੰਨਵਾਦ।
ਐ ਨਹੀਂ ਗੱਲ ਪੈਸਿਆਂ ਪਿੱਛੇ ਨਹੀਂ ਆਪਾਂ ਕਿਸੇ ਨਾਲ ਗਵਾਉਣੀ ਯਾਰ, ਠੀਕ ਆ।
1.5 ਦੀ ਦੇਣੀ ਆ ਤੇ ਛੋੜ ਛੱਪਾ ਹੋ ਜਾਊਗਾ, ਕਿਰਾਇਆ ਭਾੜਾ।
ਹਾਂ, 1.5 ਦੀ ਦੇ ਦਾਂਗੇ, ਕਰ ਦਾਂਗੇ। ਹਾਂ, ਕਿਰਾਇਆ ਭਾੜਾ ਕਰ ਦਾਂਗੇ ਯਾਰ, ਫੁੱਲ ਕਰਾਂਗੇ ਯਾਰ, ਮਾਣਾ ਇਹਦੀ ਇੱਜ਼ਤ ਕਰਾਂਗੇ ਯਾਰ।
ਧੰਨਵਾਦ ਧੰਨਵਾਦ ਧੰਨਵਾਦ। ਤੇ ਹੁਣ ਇਹਦਾ ਦੱਸ।
ਇਹ ਵੀ ਕੀ ਬਾਤ ਹੈ, ਪਿੱਪਲ ਕੋ ਆਈ ਆ ਬਾਈ, ਹੁਣੇ ਆਈ ਹਜੇ ਘੰਟਾ ਪਹਿਲਾਂ।
ਓਕੇ,
ਹਾਂ, ਬੰਦੇ 180 180 ਕਰੀ ਜਾਂਦੇ ਸੀਗੇ, ਮੈਂ ਕਹਣਾ ਗਾਹਕ ਮੁੜਿਆ ਇਹਦੇ ਉੱਤੋਂ ਬੇਸਾਬਾ।
ਹਾਂ
ਇਹ ਮੇਰੇ ਕਰਮਾਂ 'ਚ ਆਉਣੀ ਸੀ, ਆ ਗਈ ਆ।
ਠੀਕ ਆ,
ਲੋਕ 180 80 ਮੰਗੀ ਗਏ, ਉਹ 180 ਵੇਖ ਕੇ ਮੁੜ ਜਾਇਆ ਕਰਨ।
ਵੀ 1.80 ਲੈਣਾ।
ਹਾਂ, ਤੇ ਆਪਾਂ ਬਹੁਤ ਭਾਜ ਕੱਟੀ ਲਈ ਹੈ ਝੋਟੀ।
ਠੀਕ ਆ ਠੀਕ ਆ,
ਚੌਥਾ ਸੂਆ ਬਾਈ ਜੀ, ਮਾਲਕਾਂ ਨੇ ਬਾਈ ਜੀ 18 ਲੀਟਰ ਦੀ ਗਾਰੰਟੀ ਦੁੱਧ ਦਿੱਤੀ ਆ। ਅਸੀਂ ਆਖਿਆ ਵੀ ਅਸੀਂ ਜਾਣ ਕੇ ਉਹਨੂੰ ਕਿਹਾ ਵੀ ਚਲੋ 12-13 ਲੀਟਰ ਦੇ ਦੂਗੀ, ਉਹ ਕਹਿੰਦੇ ਬਾਈ 12 ਲੀਟਰ ਨਹੀਂ 17 ਲੀਟਰ ਅਸੀਂ ਚੋਇਆ, 18 ਲੀਟਰ। ਪਿਪਲੀ ਉਹ ਖੇਤਾਂ 'ਚੋਂ ਲਈ ਆ ਜਾ ਕੇ ਝੋਟੀ ਇਹ।
ਕਿਆ ਬਾਤ। ਨਹੀਂ ਦਿੱਤਾ ਵੀ ਉਹ ਦਿਨ ਇਹ ਵੀ ਲੈ ਜੂ 10।
ਹਾਂ, ਹਜੇ 10 ਦਿਨ ਖੜੂਗੀ ਹਜੇ ਵੀ ਪੂਰੇ।
ਥਣਾ ਥੁਣਾ ਲੋ ਓਕੇ ਆ,
ਥਾਣਾ ਥੁਣਾ ਦੀ ਓਕੇ ਚੱਪ ਕੇ ਲਿਆਂਦੀ ਟਕਾ ਕੇ ਕੁਲਦੀਪ ਸਿੰਘ ਇਹ।
ਓਕੇ, ਭਾਰ ਵੱਲੋਂ ਬੇਫਿਕਰੀ।
ਹਾਂ, ਬੇਭਾਰ ਵੱਲੋਂ ਬੇਫਿਕਰ ਹੋ ਜਾਣੇ ਯਾਰ ਬੰਦੇ, ਕਹਿੰਦੇ ਯਾਰ
ਲੈ ਤੂਰ ਕਰਾ ਚੱਕ ਯਾਰ, ਇਹ ਵੀ ਰੇਲ ਗੱਡੀ ਦੇ ਇੰਜਨ ਚੱਡੀ।
ਬਹੁਤ ਵੱਡੀ ਹੈ, ਤਾਂ ਬਹੁਤ ਵੱਡੀ ਹੈ ਵੀ।
ਬੜੀਆਂ ਟੌਪ ਦੀਆਂ ਮਈਆਂ ਲਿਆਇਆ ਸੱਜਣੋ ਬਚਨ ਮਿਰਜੇ ਕਲਾ ਰੇਟਰ ਤੇ ਗੋਰੇ ਗੋਲੇ ਵਾਲੀਏ ਨੂੰ ਜੱਫੇ ਲਾਉਂਦਾ ਰਿਹਾ ਇਹ ਵੀ।
ਬਸ ਬਾਈ ਕਿਹੜਾ ਵੀ ਸੌਦਾ ਕਰੇ ਬਲੈਰੋ ਲੈ ਕੇ ਆਵੇ ਗੱਡੀ। ਹਾਂ ਬੈਲ ਬਹੁਤ ਯਾਰ ਕੰਮ ਦੀ ਝੋਟੀ ਆ, ਪਿਓਰ ਝੋਟੀ ਆ ਸਾਰੀ, ਬਾਨੀ ਕਰੀ ਪੂਛ ਤੇ ਵਾਲ ਆ ਚਿੱਟੇ ਬਸ।
ਵੇਖੋ, ਨਹੀਂ ਬਹੁਤ ਵੱਡੀ ਬਹੁਤ ਆ,
ਬਹੁਤ ਵੱਡੀ ਹੈ ਕੁਲਦੀਪ। ਥਾਂ ਗੱਲ ਕਰ ਪੀੜਾ ਬਾਈ ਹੁਣਾਂ ਉਹਨਾਂ ਨੇ ਸ਼ੌਂਕ ਨਾਲ ਤੋੜ ਕੇ ਦਿਖਾਈਏ ਜੀ
ਲੰਮੀਆਂ ਕੱਢਣ ਵਾਲੀਆਂ ਮਈਆਂ ਸੀ।
ਲੰਮੀਆਂ। ਹਾਂ ਬਿਲਕੁਲ। ਬਾਕੀ ਫੇਰ ਵੀ ਚਲੋ ਭੈਣ ਭਰਾ ਨੇ ਇੱਥੇ ਆਈ ਜਾਣਾ, ਉਹਦੀ ਤਸੱਲੀ ਕਰਨੀ ਹੈ ਹਨਾ।
ਚਲੋ ਕੋਈ ਨਹੀਂ,
ਥਾਣਾ
ਚਲੋ ਜਿੰਨਾ ਕੁ ਹੋ ਸਕਦਾ ਉਨਾ ਕੁ ਤਾਂ ਕਰਾਈਏ।
ਬਿਲਕੁਲ ਬਿਲਕੁਲ ਬਿਲਕੁਲ।
ਧੰਨਵਾਦ। ਲੈ ਵੇਖੋ ਸੱਜਣੋ, ਹੁਣ ਮੈਂ ਦੂਰ ਖੜ ਕੇ ਤੁਹਾਨੂੰ ਵਿਖਾ ਰਿਹਾ।
ਹਾਂ, ਬਾਕੀ ਕੋਈ ਇਹ ਨਾ ਕਹਦੇ ਭੈਣ ਭਰਾ ਇੱਥੇ ਆ ਕੇ ਝੋਟੀ ਛੋਟੀ ਆ ਜਾਂ ਇਦਾਂ ਦੀ ਆ, ਝੋਟੀਆਂ ਪੂਰੀਆਂ ਵੱਡੀਆਂ, ਪੂਰੀਆਂ ਵੱਡੀਆਂ।
ਵੇਖੋ ਵਿਰਲਾ ਵਰਲਾ। ਨਹੀਂ ਨਹੀਂ, ਓਕੇ ਰਿਪੋਰਟ ਆ ਯਾਰ, ਕੋਠੇ ਕੋਠੇ ਜਿੱਡੀਆਂ ਜਿਉਂਦੀਆਂ ਰਹਿਣ, ਕੋਈ ਸ਼ੱਕ ਨਹੀਂ।
ਹਾਂ, ਕੋਠੇ ਜਿੱਡੀਆਂ ਇਹ। ਹਾਂ, ਹੁਣ ਉਹਦਾ ਪਰਲੀ ਦਾ ਆਪਾਂ 170 ਮੰਗ ਕੇ ਬਹਿ ਜਾਂਦੇ, ਕੀ ਫਾਇਦਾ ਯਾਰ ਕੁਲਦੀਪ?
ਨਹੀਂ ਨਹੀਂ, ਵਾਕਈ ਹੈਗੀ ਆ ਉਹ
ਹੈਂ ਯਾਰ, ਬੰਦਿਆਂ ਨੇ ਭੈਣ ਭਰਾਵਾਂ ਨੇ ਯਾਰ ਕਿਸੇ ਨੇ ਵਿਚਾਰੇ ਨੇ ਹਨਾ ਪਤਾ ਨਹੀਂ ਕਿਵੇਂ ਪੈਸੇ ਕਮਾਏ ਹੋਣਗੇ ਹਨਾ, ਮਿਹਨਤ ਦੇ ਵਿਚਾਰੇ ਨੇ।
ਬਿਲਕੁਲ। ਇਹਦਾ ਕੀ ਰੇਟ ਕਰੇਗਾ ਫਿਰ?
ਤੇ ਕੱਟੀ ਦਿਖਾ ਸਾਰੀ, ਦਿਖਾ ਇਧਰਲੇ ਪਾਸੇ ਵੀ ਥੱਲੀਆਂ ਕਰਾ ਤੂੰ ਲੇਵੇ ਭਾਂਡੇ ਦੀਆਂ, ਹਜੇ ਤਾਂ ਕੱਚੀ ਆ ਭੈਣ ਭਰਾ ਨੂੰ ਕਹੇ ਹਜੇ ਇਹ।
ਮੈਂ ਨਾ ਤਸੱਲੀਆਂ ਕਹੂੰਗੀਆਂ। ਹਾਂ, ਬੜਾ ਵਜਨ ਵਜੂਦ ਆ ਮੈਂ ਦੇ ਵਿੱਚ।
ਹਾਂ, ਵਜਨ ਵੇਟ ਬਹੁਤ ਆ ਬਾਈ ਕੱਟੀ ਦਾ ਯਾਰ।
ਦੇਊਗੀ ਦੁੱਧ ਜੱਟਾ, ਕੋਈ ਚੰਗਾ ਸਾਂਭਣ ਵਾਲਾ ਹੋਇਆ ਨਾ ਤੇ ਦੋ ਮੱਝਾਂ ਜਿੰਨਾ ਦੁੱਧ ਦੇਊ, 10-10 ਕਿਲੋ।
ਮੰਨ ਕੇ ਯਾਰ ਦਊਗੀ ਆਰਾਮ ਨਾਲ। ਉਹਨਾਂ ਕੇ ਕਿੱਥੇ ਦੋਵਾਂ ਦੇ ਪੈਸੇ ਲਾਉਣੇ, ਇੱਕ ਦੇ ਪੈਸੇ ਲਾ ਲਓ ਤੁਸੀਂ ਟਿਕਾ ਕੇ।
ਹਾਂ, ਦੋਨੇ ਮਈਆਂ ਇਹੋ ਜਿਹੀਆਂ। ਤੇ ਸਾਹ ਫਿਰ ਇਹਦਾ ਕੀ ਲੇਖਾ ਜੋਖਾ?
ਮੰਨ ਕੇ ਵੀ ਚੌਥਾ ਸੂਆ ਸੂਈ ਆ ਕੁਲਦੀਪ ਇਹ ਆ ਸੂਣ।
ਹਾਂ, ਰੇਟ ਦੱਸ ਦੇ, ਬਾਕੀ ਆਪਾਂ ਗੱਲਾਂ ਕਰ ਲਈਆਂ।
ਹਾਂ, ਬਸ ਤੀਜਾ ਸੂਆ ਮੰਨ ਕੇ ਵੀ ਚੌਥਾ ਸੂਣਾ ਐਤਕੀ ਹਨਾ ਨੇ, ਹਜੇ 10 ਦਿਨ ਬਾਕੀ ਆ।
ਹਾਂ, ਹਜੇ 10 ਦਿਨ ਪਏ ਆ, ਤੋੜ ਤੜ ਕੇ ਵਿਖਾਤੀ।
ਦੁੱਧ ਤੋੜ ਕੇ ਦਿਖਾਤੀ ਆ ਤੇ ਮਾਲਕ ਨੇ 17 ਤੋਂ 18 ਤੇ 19 ਲੀਟਰ ਦੇ ਵਿੱਚ ਦੁੱਧ ਬੋਲਿਆ ਉਹਨਾਂ ਨੇ।
ਹਾਂ
ਪਿਪਲ ਕੋ ਲਈ ਆਪਾਂ ਬਾਹਰ ਖੇਤਾਂ ਦੇ ਵਿੱਚੋਂ, ਭਾਰ ਦੀ ਉਹ ਕਹਿੰਦੇ ਵੀ ਸਾਡੀ ਗਰੰਟੀ ਆ ਮਾਲਕ ਨੇ।
ਠੀਕ ਆ, ਓਕੇ। ਮੈਂ ਆ ਯਾਰ ਕੋਠੇ ਜਿੱਡੀ।
ਹਾਂ, ਬਾਕੀ ਕੋਠੇ ਜਿੱਡੀ ਮੱਝ ਆ, ਪੂਰੀ ਚੰਗੀ ਆ, ਦੁੱਧ ਵੀ ਚਵਾ ਵੀ ਬੜਾ ਸੋਹਣਾ ਲੱਗਿਆ ਉਹ ਕਹਿੰਦੇ।
ਹਾਂ, ਨਹੀਂ ਚੰਗੀ ਮੈਂ
ਠੀਕ ਆ, ਤੇ ਇਹਦਾ 1.5 ਲੱਖ ਮੁੱਲ।
ਆ ਕੇ ਓਪਰਾ ਵੀ ਨਹੀਂ ਕੀਤਾ।
ਨਾ ਨਾ ਜਮਾ ਹੀ ਨਹੀਂ, ਉੱਪਰ ਪੱਠੇ ਚੱਕ ਲੈ ਆਰਾਮ ਨਾਲ ਹੀ ਆ ਕੇ।
1.5 ਕਿੰਨਾ ਕਰੇਗਾ ਮਾਨਤਾ ਨੇ?
1.5 ਲੱਖ ਰੁਪਈਆ।
ਇੱਥੇ ਆ ਸ਼ਾਮੇ ਦੇ।
1.45, 1.45 ਦੀ ਦੇ ਦਾਂਗੇ ਕੁਲਦੀਪ। ਤੇਰੀ ਵੀਡੀਓ ਲਾਇਕ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, 5000 ਰੁਪਈਆ ਤੇਰੇ ਲਈ ਛੋੜ ਹੋਊਗੀ।
ਨਹੀਂ, 1.45 ਦੀ
45 ਦੀ ਦਵਾਂਗੇ ਕੱਟੇ।
ਮੁੱਲ 1.5 1.45 ਦੀ ਆ, ਇਹਦਾ ਫੇਰ ਮਾਨਤਾਨ।
ਹਾਂ, ਹੋਰ ਫੇਰ ਮਾਨਤਾਨ ਕਰਾਂਗੇ ਆਏ ਦੀ, ਅੱਜ ਤਾਂ ਕਰਾਂਗੇ ਯਾਰ ਫੁੱਲ ਯਾਰ।
ਤੇ ਆਹ ਝੋਟੀ ਵੀ ਚੰਗੀ, ਇਹ ਵੀ ਕਿੱਥੋਂ ਲੱਭੀ?
ਇਹਦਾ ਝੋਟੀ ਕਿਆ ਬਾਤ ਆ, ਇਹ ਵੀ ਫਰੀਦਕੋਟ ਏਰੀਏ ਦੀ ਆ, ਔਲਖਾਂ ਤੋਂ ਲਿਆਇਆ ਝੋਟੀ ਇਹ।
ਕੱਲੇ? ਅੱਛਾ, ਕੱਲਾ ਮਾੜਾ ਜਿਹਾ ਸਿੰਗ ਹੀ ਰਹਿ ਲਾ,
ਸੈਂਗੀ ਰੈਲਾ ਕੱਲਾ, ਬਾਕੀ ਨੀਲੀ ਰਾਵੀ 'ਚ ਪੈਂਦੀ ਝੋਟੀ।
ਬਾਕੀ ਜਾਤ ਨਸਲ। ਓਕੇ
ਥਣ ਬਹਿ ਸੋਹਣਾ ਬੜਾ ਲੱਗਿਆ, ਲੇਵਾ ਭਾਂਡਾ ਬੜਾ ਚੰਗਾ ਲੱਗਿਆ। ਹਜੇ 10 ਦਿਨ ਖੜਦੀ ਕੁਲਦੀਪ ਇਹ ਵੀ ਹਜੇ ਪੂਰੀ ਚੰਗੀ ਆ ਝੋਟੀ।
ਓਕੇ।
ਤੇ ਦੂਸਰਾ ਸੂਆ ਬਾਈ ਜੀ, ਰੀਝ ਨਾਲ ਜਮਾਂ ਹੀ।
ਸੂਆ? ਓਕੇ ਓਕੇ।
ਹਾਂ, ਤੇ ਬੜੀ ਤੋੜ ਕੇ ਦਿਖਾ ਦੇਣੇ ਕੁਲਦੀਪ, ਇਹ ਵੀ ਝੋਟੀ ਚੰਗੀ ਬਹੁਤ ਆ।
ਦਿਨ ਕਿੰਨੇ ਲੈ ਜੂ?
10 ਖੜੂਗੀ ਹਜੇ ਆਰਾਮ ਨਾਲ
ਨਹੀਂ, ਬਹੁਤ ਚੰਗੀ ਆ, ਬੜਾ ਕੱਦ ਕਾਠ ਇਹਦਾ ਵੀ।
ਬਾਈ। ਕੱਦ ਕਾਠ ਕੁਲਦੀਪ,
ਤੁਹਾਨੂੰ ਦੱਸਿਆ ਨਾ, ਅੱਜ ਮਈਆਂ ਚੋਟੀ ਦੀਆਂ ਹੀ ਲਿਆਇਆ
ਹਾਂ ਕੱਦ ਕਾਠ ਬਹੁਤ ਜ਼ਿਆਦਾ ਝੋਟੀ ਦਾ, ਬਹੁਤ ਜ਼ਿਆਦਾ ਕੱਦ ਕਾਠ ਹੈ ਇਹਦਾ।
ਤੇ ਚੰਗੇ ਘਰਾਣੇ ਦੀ ਤੇ ਚੰਗੇ ਕਿਸੇ ਮਾਲੀ ਦੀ ਧੀ।
ਹਾਂ ਦੇਖ ਤੂੰ ਨੀਲੀ ਰਾਵੀ ਦੀਆਂ ਪੂਰੀਆਂ ਅੱਖਾਂ ਵੇਖ, ਕੱਲਾ ਭੈਣ ਭਰਾ ਨੂੰ ਸਿੰਗ ਖੁੱਲਾ, ਬਾਕੀ ਠੰਡੀ ਸੀਲ ਵੀ ਬਹੁਤ ਆ।
ਵੇਖੋ, ਸਿੰਘ ਜ਼ਰੂਰ ਰਹਿ ਲਾ। ਹਾਂ, ਬਾਕੀ ਨੀਲੀ 'ਚ ਸਿੰਗ ਦਾ ਵੱਟਾ ਪੈਂਦਾ ਵੀ,
ਹਾਂ ਬਸ ਸਿੰਗ ਦਾ ਹੀ ਆ, ਕੋਈ ਚੱਕਰ ਨਹੀਂ ਆ, ਲੈ ਕੋਈ ਵਾਸਤਾ ਨਹੀਂ ਯਾਰ, ਇੰਨੀ ਠੰਡੀ ਝੋਟੀ ਆ ਯਾਰ ਲੈ। ਹਾਂ ਮਗਰਾ ਪਿੱਠ ਬੜਾ ਦਿਖਾ ਤੂੰ ਕਿੱਡਾ ਚੌੜਾ ਝੋਟੀ ਦਾ, ਤੇ ਕੱਦ ਕਾਠ ਦੀ ਵੀ ਕਿੱਡੀ ਆ।
ਥਣਾਂ ਦੀਆਂ ਵਿਰਲਾਂ।
ਵਿਰਲਾ ਥਣਾ ਥੁਣਾ ਦੀਆਂ ਬਾਈ ਹੋਣਗੇ। ਚਲੋ ਇੰਨੀ ਮਾਫੀ ਚਾਹੁੰਦੇ, ਥਾਂ ਥੋੜਾ ਭੀੜਾ, ਤੋੜ ਕੇ ਨਹੀਂ ਦਿਖਾ ਸਕਦੇ ਇੰਨਾ ਲੰਮਾ ਹਨਾ।
ਹਾਂ, ਪਾਣੀ ਤੇ ਜਾਊਗੀ,
ਪਾਣੀ ਤੇ ਤਾਂ ਇਹਨੇ ਵੇਖੋ ਪੀਊਗੀ ਕਿ।
ਪੀਊਗੀ ਲੈ।
ਹਾਂ ਟੱਚਨੇ ਇਹ ਵੀ ਬਹੁਤ ਕਰਦੀ ਪਾਣੀ ਤੇ ਵੀ। ਹਾਂ ਹੈ ਰੇਟ 1.35 ਕੁਲਦੀਪ ਸਿਓ, 35,000 ਰੁਪਿਆ ਹੈ।
ਅੱਛਾ, ਕੋਈ ਨਹੀਂ। ਤੇ ਰੇਟ ਇਹਦਾ 1 ਲੱਖ ਕਰਦੇ ਯਾਰ, ਕਰਦੇ ਮਾਨ ਤਾਂ।
30 ਦੀ ਦੇ ਦਈਏ,
ਤੂੰ ਵੇਖ, ਮੈਨੂੰ ਤਾਂ 35 ਦੀ ਵੀ ਦੇ ਦੇ, ਪਰ ਚੱਲ ਜਿੱਥੇ ਜੇ ਕਿਸੇ ਭੈਣ
ਚੱਲ ਸਵਾ ਦੀ ਕੱਟੀ ਦੇ ਦਾਂਗੇ ਬਾਬਾ ਇਹ 25,000 ਦੀ।
1 ਲੱਖ ਤੇ 25,000 ਬਾਊ।
ਮੈਂ ਹਰ ਇੱਕ ਭੈਣ ਨੂੰ ਭਰਾ ਨੂੰ ਕਹਿੰਦਾ ਬਾਈ ਮੇਰੇ ਨਾਲ ਕਸਾਈਆਂ ਨਾ ਕਰੇ ਵੀਰਾ ਬਣ ਕੇ, ਕਸਾਈਆਂ ਦੇ ਵਿੱਚ ਬੜਾ ਔਖਾ ਹੋ ਜਾਂਦਾ ਕੰਮ ਹਨਾ।
ਹਾਂ ਵੀ ਰੇਟ ਉਹ ਮੰਗੇ ਹੁੰਦੇ ਜਿਹੜੇ ਲੈ ਲੈਣੇ, ਗਾਂ ਵੀ ਰੁਪਈਏ ਭਰ ਕੇ ਲਈਆਂ।
ਮੈਂ ਲੈਣੇ ਹੁੰਦੇ ਰੇਟ ਕਿਹੜੇ ਮੈਂ ਜੇਬ 'ਚ ਪਾਉਣੇ ਆ, ਰੁਪਈਏ ਫੁੱਲ ਭਰ ਕੇ ਲਈਆਂ, ਕੋਈ ਇਹ ਨਹੀਂ ਆਪਾਂ ਦੂਜੋਂ ਲਈਆਂ ਹਨਾ ਬਈ, ਲੋਕਾਂ ਤੋਂ ਫੜ ਫੜ ਕੇ ਲਿਆਂਦੀਆਂ, ਪੈਸੇ ਤਾਂ ਲੱਗਣੇ ਲੱਗਣੇ ਆ।
ਹਾਂ, ਤਾਂ ਵੀ ਹੀਰੇ ਪਸ਼ੂ ਲਏ ਆ ਤੇ ਪੈਸੇ ਤਾਂ ਲੱਗਣੇ ਹੀ ਸੀ।
ਮਾਨ ਤਾਂ ਨਾ ਆਏ ਦਾ ਫੁੱਲ ਹੋਊਗਾ, ਕੋਈ ਚੱਕਰ ਨਹੀਂ, ਬਸ ਕਸਾਈਆਂ ਨਾ ਕਰਨ ਵੀਰਾ ਬਣ ਕੇ ਮੇਰਾ ਕੋਈ ਵੀ ਭੈਣ ਭਰਾ ਨੂੰ ਇਹ ਕਹਿਣਾ ਮੈਂ ਹਨਾ।
ਓਕੇ। ਦੂਜਾ ਸੂਆ, ਪਹਿਲੇ ਸੂਏ ਕਿੰਨਾ ਕੁ ਦੁੱਧ ਕਹਿੰਦੇ ਚੋਇਆ
ਬਾਈ ਜੀ 12 ਲੀਟਰ ਤੋਂ ਬਾਹਰ ਦਿੱਤਾ ਦੁੱਧ ਨੇ, 13 12 13 ਆਰਾਮ ਨਾਲ ਚੋਇਆ।
ਦੇਤਾ ਹੋਊਗਾ।
ਹਾਂ ਫਰੀਦਕੋਟ ਏਰੀਏ ਦੀ ਝੋਟੀਆਂ ਅੱਜ ਤਿੰਨੇ ਫਰੀਦਕੋਟ ਦੀਆਂ ਕੁਲਦੀਪ।
ਚੰਗੀ ਝੋਟੀ ਆ ਜੀ, ਕਿਆ ਬਾਤ।
ਹਾਂ
ਵੇਖੋ, ਨਹੀਂ ਅੱਜ ਤੁਹਾਨੂੰ ਜਾਨਵਰ ਇਹਨੇ ਲਿਆਂਦੇ ਟੌਪ ਟੌਪ ਦੇ, ਰੂਹ ਖੁਸ਼ ਹੋਈ ਆ ਆਪਦੀ ਵੀ, ਤੁਹਾਡੀ ਵੀ ਹੋਊਗੀ ਵੀਡੀਓ ਵੇਖ ਕੇ।
ਹਾਂ ਬਾਕੀ ਸੱਲੀ ਕਰਕੇ ਲੈ 25,000 ਦੀ ਕੱਟੀ ਕੱਟੀ, ਤੇ ਇਹਦਾ ਕੋਈ ਆਪਾਂ 100 ਕਿਲੋਮੀਟਰ ਫ੍ਰੀ ਕਰ ਦਿੰਨੇ ਯਾਰ ਇਹ ਕੱਟੀ ਦਾ ਆਪਾਂ।
1.25 ਲੱਖ ਦੀ, 1,25,000 ਦੀ ਕੱਟੀ ਕੱਟੀ। ਓਕੇ,
ਹਾਂ ਤੇਰੀ ਵੀਡੀਓ ਦੇਖ ਕੇ ਉਹ ਲਾਈਕ ਸ਼ੇਅਰ ਕਰਕੇ ਆਊਗਾ, ਤੇਰੇ ਕਰਕੇ ਆਪਾਂ 3000 ਰੁਪਇਆ ਮੰਨ ਕੇ 3 ਲੱਗ ਜੇ 2 ਲੱਗ ਜੇ, 100 ਕਿਲੋਮੀਟਰ ਫ੍ਰੀ ਹੋਊਗਾ ਇਹਦਾ ਝੋਟੀ ਦਾ।
ਜਿੱਥੋਂ ਦਾ ਭੈਣ।